ਸਵਾਗਤ ਹੈ ਤੁਹਾਡਾ ਸਭ ਦਾ ਮੇਰੇ YouTube channel Raavi Education ਦੇ ਵਿੱਚ। ਅੱਜ ਦਾ ਜੋ ਸਾਡਾ ਟੌਪਿਕ ਹੈ, ਉਹ ਹੈ ਚੋਣ ਆਯੋਗ ਦੇ ਕੰਮ। ਪਹਿਲੇ ਵਾਲੀ ਵੀਡੀਓ ਦੇ ਵਿੱਚ ਅਸੀਂ ਕਵਰ ਕਰ ਚੁੱਕੇ ਹਾਂ ਕਿ ਚੋਣ ਆਯੋਗ ਦੀ ਬਣਤਰ ਕੀ ਹੈ, ਇਹਦੇ ਕਿੰਨੇ ਮੈਂਬਰ ਹੁੰਦੇ ਆ, ਉਹਨਾਂ ਦੀ ਤਨਖਾਹ ਕਿਵੇਂ ਹੁੰਦੀ ਹੈ, ਉਹਨਾਂ ਦੀ ਨਿਯੁਕਤੀ ਕਿਸ ਤਰ੍ਹਾਂ ਹੁੰਦੀ ਹੈ, ਉਹਨਾਂ ਦਾ ਕਾਰਜਕਾਲ ਅਤੇ ਉਹਨਾਂ ਨੂੰ ਪਦਵੀ ਤੋਂ ਕਿਸ ਤਰ੍ਹਾਂ ਹਟਾਇਆ ਜਾਂਦਾ ਹੈ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਵਰ ਕਰਾਂਗੇ ਚੋਣ ਆਯੋਗ ਦੇ ਕੰਮ ਕੀ ਕੀ ਹੈ। ਸੰਵਿਧਾਨ ਦੇ ਅਨੁਛੇਦ ਤਿੰਨ ਸੌ ਚੌਵੀ ਦੇ ਵਿੱਚ ਚੋਣ ਆਯੋਗ ਦੇ ਕੰਮ ਦਿੱਤੇ ਹੋਏ ਆ ਕਿ ਚੋਣਾਂ ਦਾ ਨਿਰੀਖਣ ਕਰਨਾ, ਨਿਰਦੇਸ਼ਨ ਕਰਨਾ ਅਤੇ ਕੰਟਰੋਲ ਕਰਨਾ, ਹਰ ਇੱਕ ਚੀਜ਼ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਚੋਣ ਆਯੋਗ ਨੂੰ ਸੌਂਪੀ ਹੋਈ ਹੈ। ਸੁਤੰਤਰ ਅਤੇ ਨਿਰਪੱਖ ਚੋਣਾਂ ਕਰਵਾਉਣੀਆਂ ਵੀ ਚੋਣ ਆਯੋਗ ਦੀ ਜ਼ਿੰਮੇਵਾਰੀ ਹੈ। ਇਸ ਤੋਂ ਇਲਾਵਾ ਚੋਣ ਆਯੋਗ ਦੇ ਹੋਰ ਕਿਹੜੇ-ਕਿਹੜੇ ਕੰਮ ਹੈ? ਸਭ ਤੋਂ ਪਹਿਲੇ ਹੈ ਵੋਟਰ ਸੂਚੀਆਂ ਤਿਆਰ ਕਰਨਾ। ਸੰਸਦ ਤੇ ਰਾਜ ਵਿਧਾਨ ਮੰਡਲਾਂ ਦੇ ਚੋਣ ਖੇਤਰਾਂ ਸੰਬੰਧੀ ਵੋਟਰ ਸੂਚੀਆਂ ਤਿਆਰ ਕਰਵਾਉਣ ਦੀ ਜੋ ਜ਼ਿੰਮੇਵਾਰੀ ਹੈ, ਉਹ ਚੋਣ ਆਯੋਗ ਨੂੰ ਸੌਂਪੀ ਗਈ ਹੈ। ਹਰੇਕ ਜਨਗਣਨਾ, ਜਦੋਂ ਦਸ ਸਾਲ ਬਾਅਦ ਜਨਗਣਨਾ ਹੁੰਦੀ ਹੈ, ਅਤੇ ਹਰੇਕ ਆਮ ਚੋਣਾਂ ਜਿਹੜੀਆਂ ਪੰਜ ਸਾਲ ਬਾਅਦ ਹੁੰਦੀਆਂ ਨੇ, ਮਿੱਥੇ ਸਮੇਂ 'ਤੇ ਹੁੰਦੀਆਂ ਨੇ, ਆਮ ਚੋਣਾਂ ਤੋਂ ਪਹਿਲਾਂ ਜਿਹੜੀਆਂ ਨੇ ਵੋਟਰ ਸੂਚੀਆਂ ਦੇ ਵਿੱਚ ਸੋਧ ਕੀਤੀ ਜਾਂਦੀ ਹੈ। ਨਵੇਂ ਵੋਟਰਾਂ ਦੇ ਨਾਮ ਦਰਜ ਕਰ ਕਰ ਦਿੱਤੇ ਜਾਂਦੇ ਨੇ ਜਿਹੜੇ ਅਠਾਰਾਂ ਸਾਲ ਦੇ ਹੋ ਜਾਂਦੇ ਹੈ, ਅਤੇ ਜਿਹੜੇ ਵੋਟਰ ਸਵ ਸਵਰਗਵਾਸ ਹੋ ਜਾਂਦੇ ਹੈ, ਉਹਨਾਂ ਦੇ ਨਾਮ ਵੋਟਰ ਸੂਚੀਆਂ ਦੇ ਵਿੱਚੋਂ ਖਾਰਜ ਕਰ ਦਿੱਤੇ ਜਾਂਦੇ ਆ। ਵੋਟਰ ਸੂਚੀਆਂ ਦੇ ਵਿੱਚ ਜਿਹੜੇ ਵੀ ਨਾਮ ਦਿੱਤੇ ਹੁੰਦੇ ਆ, ਉਹਨਾਂ ਦੇ ਸੰਬੰਧੀ ਕਿਸੇ ਵੀ ਵੋਟਰ ਨੂੰ ਇਤਰਾਜ਼ ਕਰਨ ਦਾ ਅਧਿਕਾਰ ਹੁੰਦਾ। ਵੋਟਰਾਂ ਜਾਂ ਰਾਜਨੀਤਿਕ ਦਲਾਂ ਵੱਲੋਂ ਜਿਹੜੇ ਵੀ ਇਤਰਾਜ਼ ਉਠਾਏ ਜਾਂਦੇ ਆ, ਇਹਨਾਂ ਦਾ ਨਿਪਟਾਰਾ ਹੈ ਜੋ ਉਹ ਚੋਣ ਆਯੋਗ ਨਾਲ ਸੰਬੰਧਿਤ ਅਧਿਕਾਰੀ ਹੀ ਕਰਦੇ ਆ। ਉਸ ਤੋਂ ਨੈਕਸਟ ਹੈ ਸੈਕਿੰਡ ਪੁਆਇੰਟ, ਰਾਜ ਵਿਧਾਨ ਮੰਡਲਾਂ ਦੀਆਂ ਚੋਣਾਂ ਕਰਵਾਉਣਾ ਜਿਹੜਾ ਉਹ ਚੋਣ ਆਯੋਗ ਦਾ ਕੰਮ ਹੈ। ਜਿੰਨੇ ਵੀ ਸਾਡੇ ਸਟੇਟ ਹੈ ਅਤੇ ਸੰਘੀ ਖੇਤਰ ਹੈ ਅਤੇ ਜਾਂ ਜਿੱਥੇ ਵੀ ਦੋ ਸਦਨੀ ਵਿਧਾਨ ਮੰਡਲ ਹੈ, ਵਿਧਾਨ ਪ੍ਰੀਸ਼ਦ ਅਤੇ ਵਿਧਾਨ ਸਭਾ, ਜਾਂ ਦਿੱਲੀ ਅਤੇ ਪੁਡੂਚੇਰੀ ਸੰਘ ਖੇਤਰਾਂ ਦੇ ਵਿੱਚ ਵੀ ਵਿਧਾਨ ਸਭਾ ਦੀ ਵਿਵਸਥਾ ਕੀਤੀ ਗਈ ਹੈ। ਸਾਰੇ ਰਾਜਾਂ ਅਤੇ ਸੰਘ ਖੇਤਰਾਂ ਦੇ ਵਿਧਾਨ ਮੰਡਲਾਂ ਦੀਆਂ ਚੋਣਾਂ ਦਾ ਪ੍ਰਬੰਧ ਹੈ ਜਿਹੜਾ ਉਹ ਚੋਣ ਆਯੋਗ ਦੁਆਰਾ ਹੀ ਕੀਤਾ ਜਾਂਦਾ ਹੈ। ਸੰਸਦ ਦੇ ਦੋਵਾਂ ਸਦਨਾਂ ਦੀਆਂ ਚੋਣਾਂ ਦਾ ਪ੍ਰਬੰਧ ਵੀ ਚੋਣ ਆਯੋਗ ਦੁਆਰਾ ਕੀਤਾ ਜਾਂਦਾ ਹੈ। ਲੋਕ ਸਭਾ ਦਾ ਕਾਰਜਕਾਲ ਪੰਜ ਸਾਲ ਦਾ ਹੁੰਦਾ ਹੈ, ਇਸ ਲਈ ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਨੇ ਆਮ ਕਰਕੇ ਪੰਜ ਸਾਲ ਮਗਰੋਂ ਹੀ ਕਰਵਾਈਆਂ ਜਾਂਦੀਆਂ। ਪਰ ਕਈ ਵਾਰ ਕੀ ਹੁੰਦਾ ਕਿ ਨਿਸ਼ਚਿਤ ਕਾਰਜਕਾਲ ਤੋਂ ਪਹਿਲਾਂ ਵੀ ਕਈ ਵਾਰ ਲੋਕ ਸਭਾ ਭੰਗ ਕਰ ਦਿੱਤੀ ਜਾਂਦੀ ਹੈ, ਤਾਂ ਲੋਕ ਸਭਾ ਦੀਆਂ ਜਿਹੜੀਆਂ ਮੱਧਕਾਲੀ ਚੋਣਾਂ ਹੁੰਦੀਆਂ ਨੇ, ਉਹਨਾਂ ਦਾ ਪ੍ਰਬੰਧ ਵੀ ਚੋਣ ਆਯੋਗ ਦਾ ਦੁਆਰਾ ਹੀ ਕੀਤਾ ਜਾਂਦਾ ਹੈ। ਜਿਹੜੀ ਗਿਆਰ੍ਹਵੀਂ ਲੋਕ ਸਭਾ ਸੀ, ਉਹ ਕੇਵਲ ਅਠਾਰਾਂ ਮਹੀਨਿਆਂ ਦੇ ਬਾਅਦ ਹੀ ਭੰਗ ਹੋ ਗਈ ਸੀ, ਅਤੇ ਉਸ ਤੋਂ ਬਾਅਦ ਫਰਵਰੀ ਮਾਰਚ ਉੱਨੀ ਸੌ ਅਠਾਨਵੇਂ ਦੇ ਵਿੱਚ ਜਦੋਂ ਦੁਬਾਰਾ ਚੋਣਾਂ ਹੋਈਆਂ ਬਾਰ੍ਹਵੀਂ ਲੋਕ ਸਭਾ ਦੀਆਂ, ਤਾਂ ਜਿਹੜਾ ਸਮੁੱਚਾ ਪ੍ਰਬੰਧ ਸੀ ਚੋਣਾਂ ਦਾ, ਉਹ ਚੋਣ ਆਯੋਗ ਦੁਆਰਾ ਹੀ ਕੀਤਾ ਗਿਆ। ਜਿਹੜੀ ਬਾਰ੍ਹਵੀਂ ਲੋਕ ਸਭਾ ਸੀ, ਉਹ ਵੀ ਲਗਭਗ ਤੇਰ੍ਹਾਂ ਕੁ ਮਹੀਨਿਆਂ ਬਾਅਦ ਹੀ ਭੰਗ ਹੋ ਗਈ ਸੀਗੀ, ਅਤੇ ਆਯੋਗ ਨੇ ਹੁਣ ਤੱਕ ਜਿਹੜਾ ਚੋਣਾਂ ਦਾ ਪ੍ਰਬੰਧ ਹੈ ਉਹ ਪੂਰੇ ਵਧੀਆ ਤਰੀਕੇ ਨਾਲ ਨਿਭਾਇਆ।
ਇਸ ਤੋਂ ਇਲਾਵਾ ਰਾਸ਼ਟਰਪਤੀ ਅਤੇ ਉਪ ਰਾਸ਼ਟਰਪਤੀ ਦੀਆਂ ਜਿਹੜੀਆਂ ਚੋਣਾਂ ਦਾ ਪ੍ਰਬੰਧ ਹੈ, ਉਹ ਵੀ ਚੋਣ ਆਯੋਗ ਦੁਆਰਾ ਹੀ ਕੀਤਾ ਜਾਂਦਾ ਹੈ। ਇਹਨਾਂ ਚੋਣਾਂ ਦੇ ਲਈ ਵੋਟਰ ਸੂਚੀਆਂ ਤਿਆਰ ਕਰਨੀਆਂ, ਚੋਣਾਂ ਲਈ ਘੋਸ਼ਣਾ ਜਾਰੀ ਕਰਨੀ, ਨਾਮਜ਼ਦਗੀ ਪੱਤਰ ਦਾਖਲ ਕਰਨੇ, ਜਾਂਚ ਪੜਤਾਲ ਕਰਨੀ, ਵਾਪਸ ਲੈਣਾ ਅਤੇ ਚੋਣ ਆਦਿ ਦੀਆਂ ਤਰੀਕਾਂ ਨਿਸ਼ਚਿਤ ਕਰਨਾ, ਸਾਰਾ ਕੰਮ ਹੈ ਜੋ ਉਹ ਚੋਣ ਆਯੋਗ ਦੁਆਰਾ ਹੀ ਕੀਤਾ ਜਾਂਦਾ। ਉਸ ਤੋਂ ਨੈਕਸਟ ਹੈ ਰਾਜਨੀਤਿਕ ਦਲਾਂ ਨੂੰ ਮਾਨਤਾ ਦੇਣਾ। ਸਾਡੇ ਦੇਸ਼ ਵਿੱਚ ਦੋ ਪ੍ਰਕਾਰ ਦੇ ਰਾਜਨੀਤਿਕ ਦਲ ਨੇ, ਰਾਜਨੀਤਿਕ ਪਾਰਟੀਆਂ ਨੇ ਜਿਹੜੀਆਂ। ਇੱਕ ਪ੍ਰਕਾਰ ਦੀਆਂ ਤਾਂ ਅਜਿਹੀਆਂ ਪਾਰਟੀਆਂ ਨੇ ਜਿਨ੍ਹਾਂ ਨੂੰ ਚੋਣ ਆਯੋਗ ਨੇ ਮਾਨਤਾ ਪ੍ਰਦਾਨ ਕੀਤੀ ਹੁੰਦੀ ਹੈ ਅਤੇ ਦੂਜੀ ਪ੍ਰਕਾਰ ਦੀਆਂ ਅਜਿਹੀਆਂ ਪਾਰਟੀਆਂ ਨੇ ਜਿਨ੍ਹਾਂ ਦੇ ਨਾਮ ਤਾਂ ਚੋਣ ਆਯੋਗ ਕੋਲੇ ਦਰਜ ਹੁੰਦੇ ਆ, ਪਰ ਉਹਨਾਂ ਨੂੰ ਚੋਣ ਆਯੋਗ ਦੇ ਵੱਲੋਂ ਮਾਨਤਾ ਪ੍ਰਾਪਤ ਨਹੀਂ ਹੁੰਦੀ। ਚੋਣ ਆਯੋਗ ਦੀ ਮਾਨਤਾ ਪ੍ਰਾਪਤ ਕਰਨ ਵਾਲੇ ਜਿਹੜੇ ਦਲ ਹੁੰਦੇ ਆ, ਉਹ ਵੀ ਅੱਗੇ ਦੋ ਪ੍ਰਕਾਰ ਦੇ ਹੁੰਦੇ ਆ। ਇੱਕ ਨੂੰ ਤਾਂ ਰਾਸ਼ਟਰੀ ਰਾਜਨੀਤਿਕ ਦਲ ਕਿਹਾ ਜਾਂਦਾ, ਨੈਸ਼ਨਲ ਪੋਲੀਟੀਕਲ ਪਾਰਟੀਜ਼, ਅਤੇ ਦੂਸਰੇ ਹੁੰਦੇ ਆ ਜਿਹੜੇ ਉਹ ਸਟੇਟ ਪਾਰਟੀ, ਜਿਨ੍ਹਾਂ ਨੂੰ ਅਸੀਂ ਖੇਤਰੀ ਪਾਰਟੀ ਵੀ ਕਹਿ ਦਿੰਦੇ ਹਾਂ। ਰਾਜਨੀਤਿਕ ਦਲਾਂ ਨੂੰ ਜਿਹੜੇ ਰਾਸ਼ਟਰੀ ਪਾਰਟੀ ਜਾਂ ਸਟੇਟ ਪਾਰਟੀ ਦਾ ਦਰਜਾ ਜਿਹੜਾ ਮਾਨਤਾ ਵੀ ਚੋਣ ਆਯੋਗ ਦੁਆਰਾ ਹੀ ਦਿੱਤੀ ਜਾਂਦੀ ਹੈ। ਅਜਿਹੀ ਮਾਨਤਾ ਦੇਣ ਲਈ ਵੀ ਚੋਣ ਆਯੋਗ ਦੇ ਨਿਯਮ ਨਿਸ਼ਚਿਤ ਕੀਤੇ ਹੁੰਦੇ ਆ। ਉਹਨਾਂ ਨਿਯਮਾਂ ਅਨੁਸਾਰ ਹੀ ਚੋਣ ਆਯੋਗ ਹੈ ਜੋ ਉਹ ਪਾਰਟੀਆਂ ਨੂੰ ਮਾਨਤਾ ਦਿੰਦਾ ਹੈ। ਇਸ ਟੋਪਿਕ ਨਾਲ ਸੰਬੰਧਿਤ ਵੀ ਕਿਹੜੀ ਪਾਰਟੀ ਨੂੰ ਖੇਤਰੀ ਪਾਰਟੀ ਦਾ ਦਰਜਾ ਦਿੱਤਾ ਜਾਂਦਾ ਅਤੇ ਕਿਸ ਪਾਰਟੀ ਨੂੰ ਰਾਸ਼ਟਰੀ ਪਾਰਟੀ ਦਾ ਦਰਜਾ ਦਿੱਤਾ ਜਾਂਦਾ, ਇਹ ਅਸੀਂ ਪਹਿਲੀ ਪਿਛਲੀ ਵੀਡੀਓ ਦੇ ਵਿੱਚ ਕਰ ਚੁੱਕੇ ਹਾਂ। ਇਹ ਤੁਸੀਂ ਮੇਰੇ YouTube channel 'ਤੇ ਜਾ ਕੇ ਦੇਖ ਸਕਦੇ ਹੋ। ਉਸ ਤੋਂ ਨੈਕਸਟ ਹੈ ਰਾਜਨੀਤਿਕ ਦਲਾਂ ਦੀ ਮਾਨਤਾ ਖਤਮ ਕਰਨੀ। ਉੱਨੀ ਸੌ ਚੁਰਾਨਵੇਂ ਦੇ ਵਿੱਚ ਚੋਣ ਕਮਿਸ਼ਨ ਨੇ ਇੱਕ ਆਦੇਸ਼ ਜਾਰੀ ਕੀਤਾ ਸੀ। ਉਹਦੇ ਅਨੁਸਾਰ ਕੀ ਸੀਗਾ ਕਿ ਚੋਣ ਆਯੋਗ ਕਿਸੇ ਵੀ ਅਜਿਹੇ ਮਾਨਤਾ ਪ੍ਰਾਪਤ ਰਾਜਨੀਤਿਕ ਦਲ ਦੀ ਮਾਨਤਾ ਖਤਮ ਕਰ ਸਕਦਾ ਹੈ ਜਿਹੜਾ ਜਿਹੜੀ ਵੀ ਪਾਰਟੀ ਚੋਣ ਆਯੋਗ ਦੇ ਦੁਆਰਾ ਜਿਹੜੇ ਕੋਈ ਨਿਸ਼ਚਿਤ ਕੀਤੇ ਹੁੰਦੇ ਆ ਮਾਡਲ ਕੋਡ ਆਫ ਕੰਡਕਟ ਜਾਂ ਸਮੇਂ-ਸਮੇਂ 'ਤੇ ਜਿਹੜੀਆਂ ਹਦਾਇਤਾਂ ਜਾਰੀ ਕੀਤੀਆਂ ਹੁੰਦੀਆਂ ਨੇ, ਉਹਨਾਂ ਦੀ ਪਾਲਣਾ ਨਹੀਂ ਕਰਦੀ, ਤਾਂ ਚੋਣ ਆਯੋਗ ਉਹਦੀ ਮਾਨਤਾ ਰੱਦ ਕਰ ਸਕਦਾ। ਜਦੋਂ ਵੀ ਪੰਜ ਸਾਲ ਬਾਅਦ ਆਮ ਚੋਣਾਂ ਹੁੰਦੀਆਂ ਨੇ, ਉਸ ਤੋਂ ਬਾਅਦ ਚੋਣ ਆਯੋਗ ਜਿਹੜੇ ਮਾਨਤਾ ਪ੍ਰਾਪਤ ਸਾਰੇ ਰਾਜਨੀਤਿਕ ਦਲ ਹੁੰਦੇ ਆ, ਉਹਨਾਂ ਦੇ ਵੱਲੋਂ ਜਿਹੜੀਆਂ ਵੋਟਾਂ ਪ੍ਰਾਪਤ ਕੀਤੀਆਂ ਹੁੰਦੀਆਂ, ਉਹਨਾਂ ਦਾ ਨਿਰੀਖਣ ਕਰਦਾ। ਜਿਸ ਦਲ ਨੂੰ ਸਟੇਟ ਜਾਂ ਰਾਸ਼ਟਰੀ ਪਾਰਟੀ ਘੋਸ਼ਿਤ ਕਰਨਾ ਹੁੰਦਾ, ਤਾਂ ਉਹਦੇ ਲਈ ਕੀ ਕਰਦਾ, ਜਿੰਨੇ ਵੀ ਲੋੜੀਂਦੇ ਮਤਾਂ ਦੀ ਘੱਟੋ ਘੱਟ ਪ੍ਰਾਪਤ ਹੁੰਦੇ ਆ ਉਹਨੂੰ, ਚੋਣ ਆਯੋਗ ਉਸ ਦਲ ਦੀ ਮਾਨਤਾ ਖਤਮ ਕਰ ਦਿੰਦਾ। ਜਿੰਨੇ ਰਾਸ਼ਟਰੀ ਪਾਰਟੀ ਲਈ ਉਹਨਾਂ ਦਾ ਟਾਰਗੇਟ ਹੁੰਦਾ, ਜੇ ਉਹ ਅਚੀਵ ਨਹੀਂ ਕਰਦੀ ਪਾਰਟੀ, ਤਾਂ ਉਹਨੂੰ ਰਾਸ਼ਟਰੀ ਪਾਰਟੀ ਦੀ ਉਹਦੀ ਮਾਨਤਾ ਖਤਮ ਕਰ ਦਿੱਤੀ ਜਾਂਦੀ ਹੈ। ਜੇਕਰ ਉਹ ਸਟੇਟ ਪਾਰਟੀ ਦੀ ਟਾਰਗੇਟ ਨਹੀਂ ਪੂਰਾ ਕਰਦੀ, ਤਾਂ ਉੱਥੇ ਵੀ ਉਹਦੀ ਮਾਨਤਾ ਖਤਮ ਹੋ ਜਾਂਦੀ ਹੈ। ਜਿਵੇਂ ਕਿ ਉਨੱਤੀ ਜੁਲਾਈ ਦੋ ਹਜ਼ਾਰ ਦਸ ਨੂੰ ਚੋਣ ਕਮਿਸ਼ਨ ਨੇ ਕੀ ਕੀਤਾ ਸੀ? ਜਿਹੜਾ ਰਾਸ਼ਟਰੀ ਜਨਤਾ ਦਲ ਦੀ ਜਿਹੜਾ ਰਾਸ਼ਟਰੀ ਰਾਜਨੀਤਿਕ ਦਲ ਦੇ ਰੂਪ ਵਿੱਚ ਮਾਨਤਾ ਸੀ, ਉਹਨੂੰ ਰੱਦ ਕਰ ਦਿੱਤਾ ਸੀ। ਪਹਿਲਾਂ ਰਾਸ਼ਟਰੀ ਜਨਤਾ ਦਲ ਸੀ ਜੋ ਰਾਸ਼ਟਰੀ ਪਾਰਟੀ ਸੀਗੀ, ਕਿਉਂਕਿ ਇਹ ਦਲ ਅਪ੍ਰੈਲ ਮਈ ਦੋ ਹਜ਼ਾਰ ਨੌ ਦੇ ਵਿੱਚ ਜਿਹੜੀਆਂ ਲੋਕ ਸਭਾ ਚੋਣਾਂ ਹੋਈਆਂ ਸੀ, ਉਹ ਓਨੀਆਂ ਸੀਟਾਂ ਪ੍ਰਾਪਤ ਨਹੀਂ ਕਰ ਸਕਿਆ ਸੀ ਜਿੰਨੀਆਂ ਕਿ ਰਾਸ਼ਟਰੀ ਰਾਜਨੀਤਿਕ ਪਾਰਟੀ ਨੂੰ ਚਾਹੀਦੀਆਂ ਸੀ।
ਉਸ ਤੋਂ ਨੈਕਸਟ ਹੈ ਚੋਣ ਨਿਸ਼ਾਨ ਪ੍ਰਦਾਨ ਕਰਨੇ, ਪਾਰਟੀਜ਼ ਨੂੰ ਚੋਣ ਨਿਸ਼ਾਨ ਪ੍ਰਦਾਨ ਕਰਨੇ। ਚੋਣਾਂ ਦੇ ਵਿੱਚ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਭਾਗ ਲੈਂਦੀਆਂ ਹਰ ਜਾਂ ਸੁਤੰਤਰ ਉਮੀਦਵਾਰ ਹੁੰਦੇ ਆ, ਜਿਹੜੇ ਆਜ਼ਾਦ ਉਮੀਦਵਾਰ ਚੋਣਾਂ ਦੇ ਵਿੱਚ ਖੜ੍ਹੇ ਹੁੰਦੇ ਆ, ਸਭ ਕੋਲੇ ਆਪਣੇ ਆਪਣੇ ਚੋਣ ਨਿਸ਼ਾਨ ਹੁੰਦੇ ਆ। ਵੱਖ-ਵੱਖ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ ਅਤੇ ਆਜ਼ਾਦ ਉਮੀਦਵਾਰ ਆ, ਇਹ ਜਿਹੜੇ ਚੋਣ ਨਿਸ਼ਾਨ ਇਹਨਾਂ ਨੂੰ ਮਿਲਦੇ ਆ, ਇਹਦਾ ਨਿਸ਼ਚਿਤ ਕਰਨ ਦਾ ਕੰਮ ਹੈ ਜੋ ਉਹ ਚੋਣ ਆਯੋਗ ਦੁਆਰਾ ਕੀਤਾ ਜਾਂਦਾ। ਰਾਸ਼ਟਰੀ ਪੱਧਰ ਦੀ ਪਾਰਟੀ ਅਤੇ ਰਾਜ ਪੱਧਰ 'ਤੇ ਜਿਹੜੇ ਪ੍ਰਮਾਣਿਤ ਪਾਰਟੀਆਂ ਹੁੰਦੀਆਂ ਨੇ, ਉਹਨਾਂ ਲਈ ਜਿਹੜੇ ਚੋਣ ਨਿਸ਼ਾਨ ਆ ਉਹ ਸਥਾਈ ਤੌਰ 'ਤੇ ਸੁਰੱਖਿਅਤ ਹੁੰਦੇ ਆ ਅਤੇ ਅਜਿਹੇ ਜਿਹੜੇ ਰਾਜਨੀਤਿਕ ਦਲ ਆ, ਸਾਰੀਆਂ ਚੋਣਾਂ ਦੇ ਵਿੱਚ ਹੀ ਉਹੀ ਚੋਣ ਨਿਸ਼ਾਨਾਂ ਦੀ ਵਰਤੋਂ ਕਰਦੇ ਆ। ਜਿਸ ਤਰ੍ਹਾਂ ਅਸੀਂ ਦੇਖ ਸਕਦੇ ਹਾਂ ਕਿ ਕਾਂਗਰਸ ਦਾ ਚੋਣ ਨਿਸ਼ਾਨ ਹੈ ਜੋ ਹੱਥ ਪੰਜਾ ਅਤੇ ਹਰ ਵਾਰ ਉਹੀ ਚੋਣ ਨਿਸ਼ਾਨ ਹੁੰਦਾ। ਜੇਕਰ ਕਿਸੇ ਰਾਜਨੀਤਿਕ ਪਾਰਟੀ ਦੇ ਵਿੱਚ ਫੁੱਟ ਪੈ ਜਾਂਦੀ ਹੈ, ਤਾਂ ਉਹਦਾ ਜਿਹੜੇ ਪਾਰਟੀ ਦਾ ਚੋਣ ਨਿਸ਼ਾਨ ਹੁੰਦਾ ਗਾ, ਉਹਦਾ ਅੰਤਿਮ ਨਿਰਣਾ ਜਿਹੜਾ ਉਹ ਚੋਣ ਆਯੋਗ ਦੁਆਰਾ ਹੀ ਕੀਤਾ ਜਾਂਦਾ। ਚੋਣ ਨਿਸ਼ਾਨ ਦੇ ਸੰਬੰਧੀ ਹਰ ਤਰ੍ਹਾਂ ਦੇ ਝਗੜੇ ਹੁੰਦੇ ਆ ਜਿਹੜੇ, ਉਹਨਾਂ ਦਾ ਨਿਪਟਾਰਾ ਕਰਨ ਦੀ ਜ਼ਿੰਮੇਵਾਰੀ ਵੀ ਚੋਣ ਆਯੋਗ ਦੀ ਹੁੰਦੀ ਹੈ। ਉਸ ਤੋਂ ਨੈਕਸਟ ਹੈ ਰਜਿਸਟ੍ਰੇਸ਼ਨ ਕਰਨਾ, ਰਾਜਨੀਤਿਕ ਪਾਰਟੀਆਂ ਦੀ ਰਜਿਸਟ੍ਰੇਸ਼ਨ ਕਰਨਾ। ਉੱਨੀ ਸੌ ਇਕਵੰਜਾ ਦੇ ਵਿੱਚ ਇੱਕ ਕਾਨੂੰਨ ਬਣਾਇਆ ਗਿਆ ਸੀ, ਜਿਹਦੇ ਵਿੱਚ ਇਹ ਵਿਵਸਥਾ ਕੀਤੀ ਗਈ ਸੀ ਕਿ ਜਿੰਨੀਆਂ ਵੀ ਰਾਜਨੀਤਿਕ ਪਾਰਟੀਜ਼ ਨੇ, ਉਹ ਚੋਣ ਕਮਿਸ਼ਨ ਦੇ ਕੋਲ ਰਜਿਸਟਰ ਹੋਣੀਆਂ ਚਾਹੀਦੀਆਂ ਨੇ ਅਤੇ ਜਿਹੜਾ ਵੀ ਜਿਹੜੀ ਵੀ ਪਾਰਟੀ ਚੋਣ ਕਮਿਸ਼ਨ ਦੇ ਕੋਲ ਰਜਿਸਟਰ ਨਹੀਂ ਹੋਵੇਗੀ, ਭਾਰਤ ਵਿੱਚ ਉਹਨੂੰ ਰਾਜਨੀਤਿਕ ਪਾਰਟੀ ਨਹੀਂ ਮੰਨਿਆ ਜਾਵੇਗਾ। ਚੋਣ ਕਮਿਸ਼ਨ ਨੇ ਉਸ ਦਲ ਨੂੰ ਸਿਰਫ ਉਸੇ ਦਲ ਨੂੰ ਹੀ ਰਜਿਸਟਰ ਕਰੇਗਾ ਜਿਸ ਦਲ ਦਾ ਭਾਰਤੀ ਸੰਵਿਧਾਨ, ਲੋਕਤੰਤਰ ਜਿਹੜਾ ਜਿਹਦੇ ਉੱਪਰ ਧਰਮ ਨਿਰਪੱਖਤਾ ਅਤੇ ਸਮਾਜਵਾਦ ਉੱਤੇ ਵਿਸ਼ਵਾਸ ਕਰਦਾ ਹੋਏਗਾ ਜਿਹੜਾ ਦਲ, ਉਸੇ ਪਾਰਟੀ ਨੂੰ ਹੀ ਰਜਿਸਟਰ ਕਰੇਗਾ। ਅਤੇ ਉਸ ਤੋਂ ਨੈਕਸਟ ਹੈ ਚੋਣਾਂ ਸੰਬੰਧੀ ਨਿਯਮ ਨਿਸ਼ਚਿਤ ਕਰਨੇ। ਚੋਣਾਂ ਨੂੰ ਵਧੀਆ ਤਰੀਕੇ ਨਾਲ ਕਰਾਉਣ ਲਈ ਕਰਾਉਣ ਦੇ ਲਈ, ਨਿਰਪੱਖ ਬਣਾਉਣ ਦੇ ਲਈ ਚੋਣ ਆਯੋਗ ਆ ਜਿਹੜਾ ਸਮੇਂ-ਸਮੇਂ 'ਤੇ ਨਿਯਮ ਨਿਸ਼ਚਿਤ ਕਰਦਾ ਹੈ। ਅਜਿਹੇ ਨਿਯਮਾਂ ਦੀ ਪਾਲਣਾ ਕਰਨ ਲਈ ਉਹ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਨੂੰ ਪਾਬੰਦ ਕਰਦਾ ਅਤੇ ਲੋੜੀਂਦੇ ਟਾਈਮ ਟਾਈਮ 'ਤੇ ਦਿਸ਼ਾ ਨਿਰਦੇਸ਼ ਵੀ ਜਾਰੀ ਕੀਤੇ ਜਾਂਦੇ ਨੇ। ਚੋਣਾਂ ਸੰਬੰਧੀ ਜਿਹੜੀਆਂ ਵੀ ਕੋਈ ਸ਼ਿਕਾਇਤਾਂ ਹੁੰਦੀਆਂ ਨੇ, ਚੋਣ ਆਯੋਗ ਕੋਲ ਪੁੱਜਦੀਆਂ ਨੇ ਅਤੇ ਚੋਣ ਆਯੋਗ ਉਹਨਾਂ ਸ਼ਿਕਾਇਤਾਂ ਦਾ ਨਿਯਮਾਂ ਦੇ ਅਨੁਸਾਰ ਹੀ ਨਿਪਟਾਰਾ ਕਰਦਾ। ਚੋਣਾਂ ਨੂੰ ਸ ਸੁਤੰਤਰ ਅਤੇ ਨਿਰਪੱਖ ਕਰਾਉਣ ਦੇ ਲਈ ਚੋਣ ਖੇਤਰਾਂ ਦੇ ਵਿੱਚ ਵੱਖ-ਵੱਖ ਅਬਜ਼ਰਵਰਸ ਨਿਯੁਕਤ ਕੀਤੇ ਜਾਂਦੇ ਨੇ। ਉਸ ਤੋਂ ਨੈਕਸਟ ਹੈ ਚੋਣਾਂ ਨੂੰ ਪਿੱਛੇ ਪਾਉਣਾ। ਚੋਣਾਂ ਕਰਵਾਉਣ ਦੀ ਘੋਸ਼ਣਾ ਜਾਰੀ ਜਦੋਂ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਵੀ ਚੋਣ ਆਯੋਗ ਕਿਸੇ ਵੀ ਚੋਣ ਖੇਤਰ ਦੇ ਵਿੱਚ ਚੋਣਾਂ ਨੂੰ ਪਿੱਛੇ ਪਾ ਸਕਦਾ, ਲੇਟ ਕਰ ਸਕਦਾ। ਜੇਕਰ ਕਿਸੇ ਉਮੀਦਵਾਰ ਜਾਂ ਸਰਕਾਰ ਜਾਂ ਕਿਸੇ ਹੋਰ ਸੰਬੰਧਿਤ ਵਿਅਕਤੀ ਦੁਆਰਾ ਮਾਡਲ ਕੋਡ ਆਫ ਕੰਡਕਟ ਦੀ ਉਲੰਘਣਾ ਹੁੰਦੀ ਹੈ, ਤਾਂ ਚੋਣ ਆਯੋਗ ਸੰਬੰਧਿਤ ਚੋਣ ਖੇਤਰ ਦੇ ਵਿੱਚ ਚੋਣ ਹੈ ਜਿਹੜੀ ਉਹ ਮੁਲਤਵੀ ਕਰ ਸਕਦਾ ਹੈ। ਜਿਸ ਕਿਸੇ ਚੋਣ ਖੇਤਰ ਦੇ ਵਿੱਚ ਕਿਸੇ ਮਾਨਤਾ ਪ੍ਰਾਪਤ ਰਾਜਨੀਤਿਕ ਪਾਰਟੀ ਦੇ ਉਮੀਦਵਾਰ ਦੀ ਮੌਤ ਹੋ ਜਾਂਦੀ ਹੈ, ਉਸ ਚੋਣ ਖੇਤਰ ਦੀ ਚੋਣ ਪ੍ਰਕਿਰਿਆ ਨੂੰ ਵੀ ਰੱਦ ਕਰਨਾ ਚੋਣ ਕਮਿਸ਼ਨ ਦਾ ਅਧਿਕਾਰ ਹੈ। ਅਜਿਹੀ ਚੋਣ ਪ੍ਰਕਿਰਿਆ ਨੂੰ ਰੱਦ ਕਰਕੇ ਉਸ ਖੇਤਰ ਲਈ ਨਵੀਂ ਚੋਣ ਪ੍ਰਕਿਰਿਆ ਦੀ ਘੋਸ਼ਣਾ ਕਰਨਾ ਵੀ ਚੋਣ ਆਯੋਗ ਦਾ ਹੀ ਕੰਮ ਹੈ। ਉਸ ਤੋਂ ਨੈਕਸਟ ਹੈ ਨਿਰਦੇਸ਼ ਜਾਰੀ ਕਰਨਾ। ਚੋਣਾਂ ਨੂੰ ਵਧੀਆ ਢੰਗ ਦੇ ਨਾਲ ਕਰਵਾਉਣ ਦਾ ਜਿਹੜਾ ਕੰਮ ਹੈ, ਉਹ ਚੋਣ ਕਮਿਸ਼ਨ ਦਾ ਹੈ। ਆਪਣੀ ਇਸ ਜ਼ਿੰਮੇਵਾਰੀ ਦੀ ਪੂਰਤੀ ਦੇ ਲਈ ਚੋਣ ਕਮਿਸ਼ਨ ਹੈ ਜੋ ਕੇਂਦਰ ਸਰਕਾਰ, ਰਾਜ ਸਰਕਾਰ ਅਤੇ ਰਾਜਨੀਤਿਕ ਪਾਰਟੀਆਂ ਅਤੇ ਜਿੰਨੇ ਵੀ ਚੋਣ ਲੜ ਰਹੇ ਉਮੀਦਵਾਰ ਹੁੰਦੇ ਆ, ਸਾਰਿਆਂ ਨੂੰ ਲੋੜੀਂਦੇ ਆਦੇਸ਼ ਦਿੰਦਾ ਸਮੇਂ-ਸਮੇਂ 'ਤੇ। ਜਿਵੇਂ ਇੱਕ ਵਾਰ ਉੱਨੀ ਸੌ ਤਰਾਨਵੇਂ ਦੇ ਵਿੱਚ ਨਿਰਦੇਸ਼ ਦਿੱਤਾ ਸੀ ਕਿ ਸਾਰੇ ਜਿੰਨੇ ਵੀ ਵੋਟਰ ਹੈ, ਉਹਨਾਂ ਦੇ ਕੋਲ ਆਇਡੈਂਟੀਟੀ ਕਾਰਡ ਹੋਣਾ ਜ਼ਰੂਰੀ ਹੈ, ਤਾਂ ਕਿ ਜਿਹੜੀ ਜਾਅਲੀ VOTING ਨਾ ਹੋ ਸਕੇ। ਅਤੇ ਉਸ ਤੋਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਚੋਣ ਆਯੋਗ ਨੇ ਇਹ ਨਿਰਦੇਸ਼ ਦਿੱਤਾ ਸੀ ਕਿ ਚੋਣ ਮੁਹਿੰਮ ਦੌਰਾਨ ਕੇਵਲ ਪ੍ਰਧਾਨ ਮੰਤਰੀ ਹੀ ਸਰਕਾਰੀ ਹਵਾਈ ਜਹਾਜ਼ ਦੀ ਵਰਤੋਂ ਕਰ ਸਕਦਾ ਅਤੇ ਦੂਜੇ ਮੰਤਰੀਆਂ ਨੂੰ ਸਰਕਾਰੀ ਜਹਾਜ਼ਾਂ ਦੀ ਵਰਤੋਂ ਕਰਨ ਦੀ ਮਨਾਹੀ ਕਰ ਦਿੱਤੀ ਗਈ ਸੀ। ਇਸ ਤੋਂ ਨੈਕਸਟ ਹੈ ਜੋ ਉਹ ਹੈ ਮਿਲੇ ਜੁਲੇ ਕੰਮ। ਸੁਤੰਤਰ ਅਤੇ ਨਿਰਪੱਖ ਚੋਣਾਂ ਨੂੰ ਯਕੀਨੀ ਬਣਾਉਣ ਦੇ ਲਈ ਜਿਹੜਾ ਚੋਣ ਆਯੋਗ ਹੈ, ਉਹ ਮਹੱਤਵਪੂਰਨ ਭੂਮਿਕਾ ਨਿਭਾਉਂਦਾ। ਇਸ ਤੋਂ ਇਲਾਵਾ ਉਹ ਹੋਰ ਕੀ ਕੀ ਕੰਮ ਕਰਦਾ ਹੈ? ਚੋਣ ਪ੍ਰਕਿਰਿਆ ਜਦੋਂ ਸ਼ੁਰੂ ਹੋ ਜਾਂਦੀ ਹੈ, ਸ਼ੁਰੂ ਹੋਣ ਤੋਂ ਬਾਅਦ ਚੋਣ ਆਯੋਗ ਸਰਕਾਰੀ ਦਾ ਅਧਿਕਾਰੀ ਹੁੰਦੇ ਆ ਜਿਹੜੇ, ਉਹਨਾਂ ਦੀਆਂ ਬਦਲੀਆਂ 'ਤੇ ਰੋਕ ਲਗਾ ਸਕਦਾ, ਪਰ ਜੇਕਰ ਉਹ ਜ਼ਰੂਰੀ ਸਮਝੇ ਤਾਂ ਅਧਿਕਾਰੀਆਂ ਦੀ ਬਦਲੀ ਕਰਨ ਦੇ ਨਿਰਦੇਸ਼ ਵੀ ਦੇ ਸਕਦਾ। ਚੋਣ ਖੇਤਰ ਦੀ ਚੋਣ ਰੱਦ ਕਰਕੇ ਦੁਬਾਰਾ ਤੋਂ ਚੋਣ ਕਰਵਾਉਣ ਦੇ ਨਿਰਦੇਸ਼ ਦੇ ਸਕਦਾ। ਜਿਨ੍ਹਾਂ ਚੋਣ ਕੇਂਦਰਾਂ ਤੋਂ ਚੋਣ ਕਾਨੂੰਨ ਦੀ ਉਲੰਘਣਾ ਹੋਈ ਹੋਵੇ, ਉਹਨਾਂ ਚੋਣ ਕੇਂਦਰਾਂ 'ਤੇ ਦੁਬਾਰਾ ਤੋਂ VOTING ਕਰਾਉਣ ਦੇ ਨਿਰਦੇਸ਼ ਜਾਰੀ ਕਰ ਸਕਦਾ। ਚੋਣ ਪ੍ਰਕਿਰਿਆ ਦੇ ਦੌਰਾਨ ਕਿਸੇ ਵੀ ਸਰਕਾਰ ਦੀ ਅਜਿਹੀ ਕਾਰਵਾਈ ਨੂੰ ਰੱਦ ਕਰ ਸਕਦਾ ਜੋ ਨਿਰਪੱਖ ਚੋਣਾਂ 'ਤੇ ਪ੍ਰਭਾਵ ਪਾਉਂਦੀ ਹੋਵੇ। ਚੋਣ ਆਯੋਗ ਦੀ ਆਗਿਆ ਤੋਂ ਬਿਨਾਂ ਵੋਟਾਂ ਦੀ ਗਿਣਤੀ ਬਿਲਕੁਲ ਨਹੀਂ ਕੀਤੀ ਜਾਂਦੀ। ਜੇਕਰ ਜ਼ਰੂਰੀ ਸਮਝੇ ਤਾਂ ਚੋਣ ਆਯੋਗ ਕੀ ਕਰਦਾ, ਕਿਸੇ ਚੋਣ ਖੇਤਰ ਦੇ ਵੋਟਾਂ ਦੀ ਗਿਣਤੀ ਦੁਬਾਰਾ ਤੋਂ ਵੀ ਕਰਵਾ ਸਕਦਾ। ਚੋਣ ਲੜਨ ਵਾਲੇ ਹਰੇਕ ਜਿਹੜੇ ਉਮੀਦਵਾਰ ਨੂੰ ਚੋਣ ਪ੍ਰਕਿਰਿਆ ਖਤਮ ਹੋਣ ਤੋਂ ਪੰਤਾਲੀ ਦਿਨਾਂ ਦੇ ਅੰਦਰ ਅੰਦਰ ਉਹਨਾਂ ਨੂੰ ਦੁਬਾਰਾ ਆਪਣੀ ਚੋਣ ਦੇ ਲਈ ਜਿੰਨੇ ਵੀ ਖਰਚੇ ਕੀਤੇ ਹੁੰਦੇ ਆ, ਉਹਨਾਂ ਦਾ ਹਿਸਾਬ ਹੈ ਜਿਹੜਾ ਉਹ ਚੋਣ ਆਯੋਗ ਨੂੰ ਦੇਣਾ ਜ਼ਰੂਰੀ ਹੁੰਦਾ। ਜਿਹੜੇ ਉਮੀਦਵਾਰ ਹੁੰਦੇ ਆ ਇਸ ਕਾਨੂੰਨੀ ਵਿਵਸਥਾ ਦੀ ਪਾਲਣਾ ਨਹੀਂ ਕਰਦੇ, ਚੋਣ ਆਯੋਗ ਉਹਨਾਂ ਨੂੰ ਚੋਣ ਲੜਨ ਲਈ ਕਈ ਵਾਰ ਅਯੋਗ ਘੋਸ਼ਿਤ ਕਰ ਦਿੰਦਾ। ਇਹ ਤਾਂ ਸੀਗੇ ਚੋਣ ਆਯੋਗ ਦੇ ਕੰਮ। ਇਸ ਤੋਂ ਇਲਾਵਾ ਜੇ ਅਸੀਂ ਉਹਨਾਂ ਦੀ ਕ੍ਰਿਟੀਕਲ ਇਵੈਲੂਏਸ਼ਨ ਕਰਦੇ ਹਾਂ, ਤਾਂ ਕਿਤੇ ਨਾ ਕਿਤੇ ਚੋਣ ਆਯੋਗ ਹੈ ਜੋ ਉਹ ਸਹੀ ਨਹੀਂ ਬੈਠਦਾ। ਜਿਵੇਂ ਅਸੀਂ ਦੇਖ ਸਕਦੇ ਹਾਂ ਕਿ ਚੋਣ ਆਯੋਗ ਦੇ ਜਿਹੜੇ ਬਹੁ ਮੈਂਬਰੀ ਹੋਣਾ, ਉਹ ਬੰਧਨਕਾਰੀ ਸੰਵਿਧਾਨਕ ਵਿਵਸਥਾ ਹੈ ਨਹੀਂ ਗੀ। ਜੇ ਰਾਸ਼ਟਰਪਤੀ ਚਾਹੇ ਤਾਂ ਬਹੁ ਮੈਂਬਰੀ ਆਯੋਗ ਗਠਿਤ ਕਰ ਸਕਦਾ, ਨਾ ਚਾਹੇ ਤਾਂ ਨਹੀਂ ਵੀ ਕਰ ਸਕਦਾ। ਜਿਹੜੀਆਂ ਉਹਨਾਂ ਦੀਆਂ ਯੋਗਤਾਵਾਂ ਨੇ ਚੋਣ ਕਮਿਸ਼ਨਰਾਂ ਦੀਆਂ, ਉਹ ਵੀ ਨਿਸ਼ਚਿਤ ਨਹੀਂ ਕੀਤੀਆਂ ਗਈਆਂ। ਕਈ ਵਾਰ ਆਪਣੇ ਨਜ਼ਦੀਕੀ ਨੂੰ ਵੀ ਰਾਸ਼ਟਰਪਤੀ ਹੈ ਜਿਹੜਾ ਉਹ ਚੋਣ ਕਮਿਸ਼ਨਰ ਦੇ ਰੂਪ ਦੇ ਵਿੱਚ ਰੱਖ ਸਕਦਾ ਹੈ। ਅਤੇ ਉਸ ਤੋਂ ਬਾਅਦ ਪਦਵੀ ਤੋਂ ਹਟਾਉਣਾ ਜਿਹੜਾ ਚੋਣ ਕਮਿਸ਼ਨਰਾਂ ਨੂੰ, ਜਿਹੜੇ ਸਹਾਇਕ ਚੋਣ ਕਮਿਸ਼ਨਰ ਹੁੰਦੇ ਆ ਦੋ, ਉਹਨਾਂ ਨੂੰ ਪਦਵੀ ਤੋਂ ਹਟਾਉਣ ਦਾ ਜਿਹੜੀ ਵਿਵਸਥਾ ਹੈਗੀ, ਉਹ ਵੀ ਦੋ ਦੋਸ਼ਪੂਰਨ ਹੈ। ਜਿਸ ਤਰ੍ਹਾਂ ਕਿ ਮੁੱਖ ਚੋਣ ਕਮਿਸ਼ਨਰ ਦੇ ਕਹਿਣ 'ਤੇ ਹੀ ਉਹਨਾਂ ਨੂੰ ਪਦਵੀ ਤੋਂ ਹਟਾ ਦਿੱਤਾ ਜਾਂਦਾ ਕਿ ਜਿਹੜਾ ਕਿ ਬਹੁਤ ਹੀ ਕੋਈ ਸੋਲਿਡ ਤਰੀਕਾ ਨਹੀਂ ਹੈ। ਅਤੇ ਚੋਣ ਆਯੋਗ ਦੇ ਵਿੱਚ ਨਿਰਣੇ ਲੈਣ ਦੀ ਜਿਹੜੀ ਵਿਧੀ ਹੈ, ਉਹ ਵੀ ਕੋਈ ਜ਼ਿਆਦਾ ਇੰਪੋਰਟੈਂਟ ਨਹੀਂ ਹੈ। ਸੋ ਇਹ ਸੀ ਸਾਡਾ ਅੱਜ ਦਾ ਟੋਪਿਕ, ਚੋਣ ਆਯੋਗ ਦੇ ਕੰਮ ਕੀ ਕੀ ਹੈ, ਅਤੇ ਸਾਡੀ ਨੈਕਸਟ ਵੀਡੀਓ ਦੇ ਵਿੱਚ ਹੋਏਗਾ ਸੰਵਿਧਾਨ ਦਾ ਨਿਰਮਾਣ ਕਿਸ ਤਰ੍ਹਾਂ ਹੋਇਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। Thank you.